कुमारी त मोदी कुमारी त ਇਹਨਾਂ ਦਾ ਮਨਾਰਾ ਦੁੱਖ ਦਾ ਤਾਸ ਪ੍ਰਾਸ ਤਾ ਕੋ ਬਿਨਾਂ ਕੋ ਉੱਲਗਿਆ ਜਾਂਦੀ ਪ੍ਰਭੀ ਆਕੇ ਅੰਦਾਜ਼ ਔਰ ਆਪ ਜੀ ਦੇ ਗੁਰਮਖ ਪਰਵਾਰਾਂ ਦੇ ਗ੍ਰਹਿ ਵਿੱਚੇ ਕਿਰਪਾ ਕਰਨੀ ਇਸੇ ਹੀ ਤਰ੍ਹਾਂ ਕੁਰਬਾਨੀ ਦਾ ਪ੍ਰਵਾਹ ਹਮੇਸ਼ਾ ਅਮੇਸ਼ਾ ਚੱਲਦਾ ਰਹੇ ਲੋਹ ਲੰਗਰ ਚੱਪਤੇ ਰਹਿਣ ਸਾਥ ਸੰਗਤ ਸ਼ਕਤੀ ਰਹੇ ਭੜਾਰੇ ਭਰਪੂਰ ਰੱਖਨੇ ਰਸਤਾ ਦਰਗਾਹ ਜੋ ਭਜਨੀਆਂ ਗੁਰੂ ਨਾਨਕ ਨਾਮ ਸਰਦੀਪਾ ਤੇਰੇ ਘਾਰੇ ਸਰਬੱਤ ਦਾ ਅਰਮ ਸੁਪਕਾਰ ਜੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਇਹ ਜੋ ਲੰਗਰ ਦੀ ਸੇਵਾ ਹੈ ਪਿੰਡ ਰੌੜ ਖਹਿਰਾ ਤੇ ਸਮੁੱਚੇ ਇਲਾਕੇ ਦੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਜੋ ਨਿਰੰਤਰ 17 ਸਾਲ ਤੋਂ ਵੀਰ ਜੰਗ ਸਿੰਘ ਦੇ ਘਰ ਜੋ ਕੇ ਸਾਨੂੰ ਇਹ ਜਗਾ ਦਿੰਦੇ ਆ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਟਰ ਪਰੀਰ ਦਾਲ ਚੋਲ ਰਮਾਲੀ ਰੋਟੀ ਖੀਰ ਬਦਾਮਾਂ ਵਾਲੀ ਇਹਦਾ ਅਲੱਗ ਅਲੱਗ ਤਰ੍ਹਾਂ ਦੇ ਸੰਤਰਿਆਂ ਦੀ ਸੇਵਾ ਹੋਰ ਬਹੁਤ ਤਰ੍ਹਾਂ ਦੀ ਪਾਣੀ ਦੀ ਸੇਵਾ ਤੇ ਹੋਰ ਸੰਗਤਾਂ ਵੱਲੋਂ ਲਗਾਤਾਰ ਐਨਆਰਆਈ ਵੀਰਾਂ ਵੱਲੋਂ ਤੇ ਸਮੁੱਚੇ ਇਲਾਕੇ ਵੱਲੋਂ ਬੜੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ ਸੋ ਸੰਗਤ ਦੇ ਸੰਯੋਗ ਦੇ ਨਾਲ ਕਈ ਇਹੋ ਜਿਹੇ ਭਗਵਾਨ ਬਣਦੇ ਨੇ ਜੋ 5 ਸਟਾਰ ਹੋਟਲਾਂ ਦੇ ਵਿੱਚ ਖਾਦੇ ਜਾਂਦੇ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਸਰਦਾਰ ਸੁਵਿੰਦਰ ਸਿੰਘ ਆਰਤੀ ਸਾਹਿਬ ਪ੍ਰਤਾਪ ਸਿੰਘ ਸਰਪੰਚ ਸਾਹਿਬ ਹੋਰ ਅਲੱਗ-ਅਲੱਗ ਸੰਗਤਾਂ ਜੋ ਕਿ ਪੂਰੇ ਚੰਗੀ ਤਰ੍ਹਾਂ ਸਹਿਯੋਗ ਦੇ ਕੇ ਨਿਰੰਤਰ ਤੌਰ ਤੇ ਇਹ ਸੇਵਾ ਚੱਲਦੀ ਆ ਤੇ ਅਲੱਗ-ਅਲੱਗ ਬਹੁਤ ਧੰਨਵਾਦ ਹੈ ਸੰਗਤਾਂ ਦਾ ਕਿ ਜੋ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਚੋਲਾ ਸਾਹਿਬ ਦੇ ਸੰਬੰਧ ਵਿੱਚ ਜੋ ਹਰ ਸਾਲ ਇਹ ਲੰਗਰ ਲਾਏ ਜਾਂਦੇ ਨੇ ਤੇ ਸੰਗਤਾਂ ਆਉਂਦੀਆਂ ਨੇ ਛਕਦੀਆਂ ਨੇ ਤੇ ਹੋਰ ਇਲਾਕੇ ਦੀ ਸੰਗਤਾਂ ਨੂੰ ਬੇਨਤੀ ਆ ਕਿ ਪਿੰਡ ਦਲੇਰਪੁਰ ਦੇ ਅੱਡੇ ਦੇ ਵਿੱਚ ਜੋ ਇਹ ਲੰਗਰ ਚੱਲਦਾ ਏ ਤੇ ਵੱਧ ਤੋਂ ਵੱਧ ਸੰਯੋਗ ਦਿਓ ਲੰਗਰ ਛੱਕੇ ਜਾਓ ਤੇ ਇਸੇ ਹੀ ਤਰ੍ਹਾਂ ਗੁਰੂ ਪਾਤਸ਼ਾਹ ਜੀਆਂ ਤੁਸੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪੇਰੀ ਸਾਹਿਬ ਸੰਗਤ ਜੀ ਨਗਰ ਪਿੰਡ ਰੌੜ ਖਹਿਰਾ ਜੋ ਸੰਗਤ ਹਰ ਸਾਲ ਜੋ ਕਿ ਸੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਟੋਲਾ ਸਾਹਿਬ ਦਾ ਮੇਲਾ ਹੁੰਦਾ ਹੈ ਉਸ ਦੇ ਸਬੰਧ ਵਿੱਚ ਸੰਗਤ ਆਉਂਦੀ ਹੈ ਸੰਗਤ ਵਾਸਤੇ ਪਿਛਲੇ ਰੋਜ ਤੋਂ ਸਾਡੀ ਸਾਰੀ ਸੰਗਤ ਤਨ ਮਾਨ ਅਤੇ ਧੰਦੇ ਨਾਲ ਸੇਵਾ ਕਰ ਰਹੀ ਹੈ ਲੰਗਰ ਦਿਨ ਰਾਤ ਚੱਲਦਾ ਹੈ ਤੋਰਿਸ ਦੇ ਨਾਲ ਚਾਹ ਪਕੌੜੇ ਜਲੇਬ ਵਗੈਰਾ ਅਨੇਕ ਪ੍ਰਕਾਰ ਦੀਆਂ ਮਠਿਆਈਆਂ ਚਲਾਈਆਂ ਜਾਂਦੀਆਂ ਹਨ ਪਿੰਡ ਦੀ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਰਲ ਕੇ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਹਰੇਕ ਸਾਲ ਵੱਧ ਤੋਂ ਵੱਧ ਸੇਵਾ ਕਰਦੇ ਹਨ ਫਲ ਅਦਕ ਹਨੇਕ ਪ੍ਰਕਾਰ ਦੀ ਜੋ ਵਸਤੂ ਹੈ ਉਹ ਇਥੇ ਹੁੰਦੀ ਹੈ ਤੋਂ ਸਰੇਕ ਸੰਗਤ ਸਨਮਾਨ ਅਤੇ ਧੰਦੇ ਨਾਲ ਸੇਵਾ ਕਰਦੇ ਹਨ ਫਲ ਹੋਰ ਸਬਜ਼ੀਆਂ ਦਾਲਾਂ ਖੀਰ ਪਕੌੜੇ ਅਨੇਕ ਪ੍ਰਕਾਰ ਦੀਆਂ ਵਧੀਆ ਤੋਂ ਵਧੀਆ ਸਾਰੀਆਂ ਵਸਤੂਆਂ ਬਣਦੀਆਂ ਹਨ ਅਤੇ ਸੰਗਤ ਰੋਜ਼ਾਨਾ ਹੀ ਹਜ਼ਾਰਾਂ ਦੇ ਹਿਸਾਬ ਨਾਲ ਸਾਮ ਨੂੰ ਸਵੇਰੇ ਸਾਰਾ ਦਿਨ ਹੀ ਲੰਗਰ ਚੱਲਦਾ ਹੈ ਸੋ ਇਸ ਜੋ ਪਰਿਵਾਰ ਜੋ ਹੈ ਜਿਸ ਘਰ ਵਿੱਚ ਇਹ ਆਪਾਂ ਇਹ ਲੰਗਰ ਲਾਉਂਦੇ ਹਾਂ ਉਹ ਪਰਿਵਾਰ ਵੀ ਬਹੁਤ ਸਹਾਇਤਾ ਕਰਦਾ ਹੈ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਇਲਾਕਾ ਨਿਵਾਸੀਆਂ ਦਾ ਵੀ ਬਹੁਤ-ਬਹੁਤ ਧੰਨਵਾਦ ਜੋ ਕਿ ਜੋੜ ਮੇਲੇ ਦੇ ਨਾਲ ਰਲ ਕੇ ਹਮੇਸ਼ਾ ਹੀ ਇੱਥੇ ਸੇਵਾ ਕਰਦੇ ਹਨ ਇਸ ਸੇਵਾ ਵਿੱਚ ਇਹ ਨਹੀਂ ਹੈ ਕਿ ਨਗਰ ਰੋਡ ਸਿਰਦੀ ਹੀ ਸੇਵਾ ਕਰ ਸਕਦੀ ਹੈ ਇਸ ਇਲਾਕੇ ਦੀ ਸੰਗਤ ਵੀ ਆਉਂਦੀ ਹੈ ਜੋ ਬਹੁਤ ਸਨਜੋਗ ਦਿੰਦੀ ਹੈ ਪੈਸੇ ਵੀ ਦਿੰਦੇ ਹਨ ਅਤੇ ਤਨ ਦੇ ਨਾਲ ਸੇਵਾ ਵੀ ਕਰਦੇ ਹਨ ਸਾਡੇ ਨਗਰ ਦੇ ਇਹ ਸਾਰੇ ਨੌਜਵਾਨ ਰਲ ਕੇ ਹਮੇਸ਼ਾ ਹੀ ਇਸ ਤਰ੍ਹਾਂ ਸੇਵਾ ਕਰਦੇ ਹਨ ਅਤੇ ਸਾਰਾ ਪੂਰੇ ਦਾ ਪੂਰਾ ਪਰਿਵਾਰ ਇੱਥੇ ਪਹੁੰਚ ਕਰਕੇ ਸੇਵਾ ਕਰਦਾ ਹੈ ਤੋਂ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਚੋਲਾ ਸਾਹਿਬ ਦੇ ਸੰਬੰਧ ਵਿੱਚ ਲੰਗਰ ਜੋ ਪਿੰਡ ਰੋੜ ਖੇਰਾ ਤੇ ਸਾਡੇ ਵੀਰ ਸਹਬਾਨ ਜੰਗ ਸਿੰਘ ਦੇ ਘਰ ਵਿੱਚ 17 ਸਾਲ ਤੋਂ ਕਰੀਬ ਚੱਲਦਾ ਆ ਰਿਹਾ ਹੈ ਲੰਗਰ ਦੇ ਪਦਾਰਥ ਬੜੀ ਕਿਰਪਾ ਹੈ ਗੁਰੂ ਪਾਤਸ਼ਾਹ ਜੀ ਦੀ ਬੜੇ ਸੰਗਤ ਦੀ ਬੜੀ ਕਿਰਪਾ ਪਾਰ ਕਿਰਪਾ ਹੈ ਜੋ ਕਿ ਬੜੇ ਤਨ ਅਤੇ ਮਨ ਧੰਦੇ ਨਾਲ ਸੇਵਾ ਕਰ ਰਹੀ ਹੈ ਛੋਟੇ-ਛੋਟੇ ਵੀਰ ਬੀਬੀਆਂ ਭੈਣਾ ਬੜੀ ਸੇਵਾ ਚੱਲ ਰਹੀ ਹੈ ਲੰਗਰਾਂ ਦੀ اٹੋਟ ਕਿਰਪਾ ਗੁਰੂ ਪਾਤਸ਼ਾਹ ਜੀ ਦੀ ਕਦੇ ਵੀ ਕੋਈ ਘਾਟ ਨਹੀਂ ਆਉਂਦੀ 17 ਸਾਲ ਹੋ ਚੁੱਕੇ ਨੇ ਬਾਦਸ਼ਾਹ ਸੱਚੇ ਪਾਤਸ਼ਾਹ ਮੇਹਰਾਂ ਕਰਨੀਆਂ ਸਾਧ ਸੰਗਤ ਤੇ ਚੜ੍ਹਦੀ ਕਲਾ ਰੱਖਣੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਬਲ ਬਖਸ਼ਣੇ ਪਿਆਰ ਸਵਾਗ ਰੱਖਣਾ ਗੁਰੂ ਪਾਤਸ਼ਾਹ ਜੀ ਇਹੀ ਅਰਦਾਸ ਕਰਦੇ ਹਾਂ ਪਾਤਸ਼ਾਹ ਜੀ ਦੇ ਅੱਗੇ ਕਿ ਪ੍ਰੇਮ ਪਤਪਾਖ ਰੱਖਣਾ ਕੜਦੀਆਂ ਕਲਾ ਰੱਖਣੀਆਂ ਇਸ ਤਰ੍ਹਾਂ ਹੀ ਪਦਾਰਥ ਚੱਲਦੇ ਨੇ ਜਿੱਦਾਂ ਖੀਰਾਂ ਦੇ ਲੰਗਰ ਚੱਲਦੇ ਨੇ ਜਲੇਬੀਆਂ ਦੇ ਲੰਗਰ ਚੱਲ ਰਹੇ ਨੇ ਕੋਈ ਪਦਾਰਥ ਕੋਈ ਲੱਡੂ ਵੰਡ ਕੇ ਆ ਚੱਲਦੇ ਨੇ ਗੁਰੂ ਪਾਤਸ਼ਾਹ ਜੀ ਦੇ ਅਟੋਟ ਕਿਰਪਾ ਹੈ ਮਾਲਕ ਦੀ ਸੱਚੇ ਪਾਤਸ਼ਾਹ ਦੀ ਬਹੁਤ ਚੜਦੀ ਚੜਦੀ ਕਲਾ ਸਾਧ ਸੰਗਤ ਨੂੰ ਹੱਥ ਜੋੜ ਕੇ ਨਿਮਰਤਾ ਸਹਿਬ ਬੇਨਤੀ ਹੈ ਕਿ ਲੰਗਰ ਜ਼ਰੂਰ ਸ਼ੱਕੇ ਜਾਇਓ ਜੀ ਲੰਗਰ ਗੁਰੂ ਪਾਤਸ਼ਾਹ ਜੀ ਦਾ ਹੈ ਨਾਨਕ ਪਾਤਸ਼ਾਹ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ